ਜੋ ਅਕਾਲੀ ਦਲ ਦੇ ਵਿੱਚ ਮੌਜਾਂ ਮਾਣਦੇ ਰਹੇ ਆ ਜਾਂ ਕਾਂਗਰਸ ਦੇ ਵਿੱਚ ਮੌਜਾਂ ਮਾਣਦੇ ਰਹੇ ਆ, ਠੇਕੇ ਲੈਂਦੇ ਰਹੇ ਆ, ਵੱਡੇ ਵੱਡੇ ਅਹੁਦਿਆਂ ਤੇ ਸਿੱਧੀ ਚੱਲਦੇ ਰਹੇ ਆ, ਅੱਜ ਆਮ ਆਦਮੀ ਪਾਰਟੀ 'ਚ ਵੀ ਉਹੀ ਹੈ। ਦੇਖਦੇ ਹੋ ਬਦਲਾਵ, ਇਹਨੂੰ ਬਦਲਾਵ ਕਹਿੰਦੇ ਹੋ?
ਬੇਸਿਕਲੀ ਇਹ ਬਦਲਾਵ ਨਹੀਂ ਹੈ ਜੀ, ਇਹ ਮੈਂ ਸਮਝਦਾ ਵੀ ਇਹ ਉਹਨਾਂ ਦੇ ਹੱਥ ਕਮਾਂਡ ਹੈ।
ਹੂੰ
ਮਾਫ ਕਰਨਾ, ਮੈਂ ਉਹਦੇ ਵਿੱਚ ਤੁਹਾਨੂੰ ਇੱਕ ਚਿੱਠੀਆਂ ਦੀ ਐਡ ਕਰਦਾ। ਮੈਂ ਸੀਐਮ ਸਾਹਿਬ ਦੇ ਇੱਕ ਧਿਆਨ 'ਚ ਗੱਲ ਲਿਆਂਦੀ ਹੈ ਵੀ ਜੀ ਸਾਡੇ ਜ਼ਿਲ੍ਹੇ faridkot ਤੇ faridkot ਵਿਧਾਨ ਸਭਾ ਹਲਕੇ ਦੇ ਵਿੱਚ ਇੱਕੋ ਹੀ ਬੰਦਾ ਹੈ ਜਿਹੜਾ ਪਿਛਲੇ ਦਸ ਪੰਦਰਾਂ ਸਾਲ ਤੋਂ ਕੰਮ ਕਰ ਰਿਹਾ।
ਹੂੰ ਹੂੰ ਹੂੰ
ਉਹ ਕਹਿੰਦੇ ਇਹ ਕਿਵੇਂ ਪੋਸੀਬਲ ਹੋ ਸਕਦਾ? ਮੈਂ ਕਿਹਾ ਜੀ ਪੋਸੀਬਲ ਕਿਉਂ ਨਹੀਂ ਹੋ ਸਕਦਾ? ਜਦੋਂ ਜਦੋਂ ਅਸੀਂ ਟੈਕਨੀਕਲ ਬਿੱਡ ਦਸ ਬੰਦੇ ਪਾਉਂਦੇ ਆ, ਨੌਆਂ ਨੂੰ ਕੱਢ ਦਿੱਤਾ ਜਾਂਦਾ, ਇੱਕ ਹੀ ਰੱਖਿਆ ਜਾਂਦਾ। ਇਹ ਘਰ ਢਾਉਣ ਵਾਲਾ ਫੈਸਲਾ ਸਰਕਾਰ ਦਾ ਬਹੁਤ ਵਧੀਆ ਹੈ, ਪਰ ਥੋੜ੍ਹਾ ਜਿਹਾ ਮੈਨੂੰ ਇਹ ਲੱਗਦਾ ਹੈ ਵੀ ਆਟੇ ਨਾਲ ਘੁਣ ਨਾ ਪਿਸਦਾ।
ਮੈਂ ਹੁਣੇ ਹੁਣੇ ਆ ਰਿਹਾ ਸੀ, ਤੁਹਾਡੇ ਦਫ਼ਤਰ ਦੇ ਬਾਹਰ ਦੇਖਿਆ ਕੋਈ ਪੋਸਟਰ ਨਹੀਂ ਲੱਗਿਆ ਹੋਇਆ ਵੀ ਅਸੀਂ ਚਿੱਟੇ ਵਾਲਿਆਂ ਦਾ, ਨਸ਼ਾ ਤਸਕਰਾਂ ਦਾ ਜਾਂ ਮਾੜੇ ਕੰਮਾਂ ਵਾਲਿਆਂ ਦਾ ਸਾਥ ਨਹੀਂ ਦੇਵਾਂਗੇ।
ਹਾਂ,
ਕਈ ਸਿਆਸੀ ਲੋਕਾਂ ਦੇ ਲੱਗੇ ਹੋਏ ਆ ਪੋਸਟਰ।
ਮੈਨੂੰ ਲੱਗਦਾ ਮੈਂ ਪਹਿਲੇ ਦਿਨ ਵੀ ਨਹੀਂ ਇਹ ਕੰਮ ਕਰਦਾ। ਕੋਈ ਇਹ ਤਾਂ ਗੱਲ ਹੈ ਨਹੀਂ ਵੀ ਜੇ ਮੈਂ ਪਹਿਲਾਂ ਕਿਸੇ ਦੀ ਮਦਦ ਕੀਤੀ ਹੋਵੇ ਤੇ ਉਹਨੂੰ ਮੈਂ ਅੱਜ ਚੇਤਾਵਨੀ ਦੇਵਾਂ, ਅੱਜ ਮੈਂ ਕਹਾਂ ਵੀ ਭਾਈ ਇਹ ਜੋ ਹੈ ਵੀ ਮੈਂ ਅੱਜ ਇਹ ਆਪਦੇ ਦਫ਼ਤਰ ਦੇ ਬਾਹਰ ਬੋਰਡ ਲੱਗਿਆ, ਅੱਜ ਮੈਂ ਮਦਦ ਨਹੀਂ ਕਰਾਂ।
ਹੂੰ ਹੂੰ
ਮੈਂ ਤਾਂ ਸ਼ੁਰੂ ਤੋਂ ਹੀ ਨਹੀਂ ਕਰਦਾ।
ਗੱਲਾਂ ਚੱਲ ਰਹੀਆਂ faridkot ਦੇ ਵਿੱਚ, ਆਸ-ਪਾਸ ਪਿੰਡਾਂ 'ਚ, ਕਹਿੰਦੇ ਵੀ ਸੱਚੇ ਗਰਾਊਂਡ ਤਿਆਰ ਕਰ ਰਹੇ ਆ ਕੈਂਪਾਂ ਦੇ ਜ਼ਰੀਏ, ਪਰ ਸਰਕਾਰੀ ਯੋਜਨਾਵਾਂ ਦੇ ਵਿੱਚ ਕਈ ਥਾਵਾਂ ਤੇ ਇਹ ਦੇਖਣ 'ਚ ਆਇਆ ਵੀ ਪੈਸੇ ਵੀ ਲਏ ਜਾ ਰਹੇ ਆ ਉਹਨਾਂ ਚੀਜ਼ਾਂ ਦੇ ਨਾਮ ਤੇ।
ਮਾੜੀ ਗੱਲ ਹੈ, ਜਿਹੜੇ ਵੀ ਸਰਕਾਰੀ ਬੰਦੇ ਤੇ ਪ੍ਰਾਈਵੇਟ ਬੰਦੇ ਜਿਹੜੇ ਇਹ ਕੰਮ ਕਰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਵੀ ਭਰਾਵੋ ਇਹ ਕੰਮ ਛੱਡ ਦਿਓ।
ਹੂੰ
ਸੱਤ ਘਰ ਤਾਂ ਬਿੱਲੀ ਵੀ ਛੱਡਦੀ ਹੈ। ਜਿਹੜਾ ਵੀ ਕੋਈ ਬੰਦਾ ਮੇਰੇ ਕੋਲੇ ਪਿੰਡਾਂ ਵਾਲੇ ਗੱਲ ਬਹੁਤ ਕਰਦੇ ਆ ਵੀ ਜੀ ਸਾਡੇ ਤੋਂ ਉਹਨੇ ਆਹ ਮੰਗ ਲਿਆ, ਸਾਡੇ ਤੋਂ ਆਹ ਮੰਗ ਲਿਆ, ਪਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਮੈਨੂੰ ਤੁਸੀਂ ਕਿਸੇ ਦੇ ਵੀ ਆਡੀਓ ਜਾਂ ਵੀਡੀਓ ਲਿਆ ਕੇ ਦੇ ਦਿਓ, ਮੈਂ ਤੁਹਾਨੂੰ ਇਨਾਮ ਵੀ ਦੇਵਾਂਗਾ ਤੇ ਮੇਰਾ ਵਾਅਦਾ ਮੈਂ ਉਹ ਬੰਦੇ ਨੂੰ ਛੱਡਾਂਗਾ।
ਹੂੰ ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ F news Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਅੱਜ ਫੇਰ ਆਪਣੇ ਨਾਲ faridkot ਤੋਂ ਸਮਾਜ ਸੇਵੀ ਅਰਸ਼ ਸੱਚਰ ਹੋਣਗੇ। faridkot ਸਮੇਤ ਪੰਜਾਬ ਦੇ ਜੋ ਮੁੱਦੇ ਹੁਣ ਤੱਕ ਉਭਾਰੇ ਨਹੀਂ ਗਏ, ਜਿਨ੍ਹਾਂ ਤੇ ਗੱਲਬਾਤ ਨਹੀਂ ਹੋਈ, ਉਹ ਗੱਲਾਂ ਬਾਤਾਂ ਕਰਨ ਲਈ ਅਰਸ਼ ਸੱਚਰ ਆਪਣੇ ਨਾਲ ਹੋਣਗੇ, ਗੱਲ ਕਰਾਂਗੇ। ਸੱਚਰ ਸਾਹਿਬ, ਪਹਿਲਾਂ ਤਾਂ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਬਾਂਬਾ ਸਾਹਿਬ, welcome ਜੀ।
ਹੋਰ ਠੀਕ ਹੋ?
ਬਹੁਤ ਵਧੀਆ ਜੀ।
ਸੱਚਰ ਸਾਹਿਬ, ਕੰਪਿਊਟਰ ਖੋਲੀ ਬੈਠੇ ਹੋ, ਲੈਪਟਾਪ ਚੱਲ ਰਿਹਾ ਹੈ, ਕਰਤੀਆਂ ਅੱਜ ਫੇਰ ਕੋਈ ਮੇਲਾ ਮੁੱਖ ਮੰਤਰੀ ਸਾਹਿਬ ਨੂੰ?
ਇਹ ਤਾਂ ਤੁਸੀਂ ਉਹ ਅਫਸਰਾਂ ਨੂੰ ਜਾ ਕੇ ਪੁੱਛੋ ਜਿਹੜੇ ਵਿਚਾਰੇ ਕੰਮ ਲਾਏ ਵੇ ਆ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਮੈਂ ਤੰਗ ਕਰਦਾ ਰਹਿੰਦਾ। ਮੈਂ ਸੋਚਦਾ ਹੁੰਦਾ ਉਹ ਵੀ ਸਾਡੇ ਚੋਂ ਹੀ ਇੱਕ ਹੈ।
ਹੂੰ
ਬਟ ਕਈ ਵਾਰੀ ਕੀ ਹੁੰਦਾ ਹੈ, ਆਪਾਂ ਨੂੰ ਵਾਰ-ਵਾਰ ਨਾ ਯਾਦ ਕਰਾਉਣਾ ਪੈਂਦਾ।
ਹੂੰ
ਜਿਵੇਂ ਮੈਂ ਅੱਗੇ ਵੀ ਕਹਿਣਾ ਹੁੰਦਾ ਵੀ ਜਿਵੇਂ ਆਪਾਂ ਕੋਈ ਵੀ ਜਾਂ ਬਿਜ਼ਨਸ ਜਾਂ ਕੋਈ ਵੀ ਕਿੱਤਾ ਕਰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਜੇ ਕਿਸਾਨੀ ਹੈ ਤਾਂ ਖਾਦ ਪਾਉਣੀ ਪੈਂਦੀ ਹੈ, ਫਸਲ ਸਾਂਭਣੀ ਪੈਂਦੀ ਹੈ, ਜੇ ਕੋਈ ਬਿਜ਼ਨਸ ਹੈ ਤੇ ਉਹਦੇ 'ਚ ਧਿਆਨ ਰੱਖਣਾ ਪੈਂਦਾ।
ਹੂੰ
ਉਸੇ ਹਿਸਾਬ ਨਾਲ ਮੈਨੂੰ ਲੱਗਦਾ ਹੈ ਵੀ ਜਿਹੜੀਆਂ ਚਿੱਠੀਆਂ ਪੱਤਰਾਂ ਯਾਦ ਦਿਵਾਉਣ ਵਾਸਤੇ ਜ਼ਰੂਰੀ ਹੈ,
ਹੂੰ ਚਲਦੀਆਂ ਰਹਿਣੀਆਂ ਚਾਹੀਦੀਆਂ।
ਚੱਲਦੀਆਂ ਰਹਿਣੀਆਂ ਚਾਹੀਦੀਆਂ। ਤੇ ਇਹਦਾ ਰਿਵਰਟ ਤੁਸੀਂ ਜਦੋਂ ਦਫ਼ਤਰਾਂ 'ਚ ਜਾਂਦੇ ਹੋ, ਪੁੱਛਿਆ ਤਾਂ ਕਰੋ ਵੀ ਕਈ ਭਾਈ ਕੋਈ ਅਰਸ਼ ਦੀ ਚਿੱਠੀ ਤਾਂ ਨਹੀਂ ਆਈ।
ਹੂੰ ਜਦੋਂ ਦੀ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ ਦੀ, ਜੋ ਅਕਾਲੀ ਦਲ ਦੇ ਵਿੱਚ ਮੌਜਾਂ ਮਾਣਦੇ ਰਹੇ ਆ ਜਾਂ ਕਾਂਗਰਸ ਦੇ ਵਿੱਚ ਮੌਜਾਂ ਮਾਣਦੇ ਰਹੇ ਆ, ਠੇਕੇ ਲੈਂਦੇ ਰਹੇ ਆ, ਵੱਡੇ ਵੱਡੇ ਅਹੁਦਿਆਂ ਤੇ ਸਿੱਧੀ ਚੱਲਦੇ ਰਹੇ ਆ, ਅੱਜ ਆਮ ਆਦਮੀ ਪਾਰਟੀ 'ਚ ਵੀ ਉਹੀ ਹੈ। ਦੇਖਦੇ ਹੋ ਬਦਲਾਵ, ਇਹਨੂੰ ਬਦਲਾਵ ਕਹਿੰਦੇ ਆ?
ਬੇਸਿਕਲੀ ਇਹ ਬਦਲਾਵ ਨਹੀਂ ਹੈ ਜੀ, ਇਹ ਮੈਂ ਸਮਝਦਾ ਵੀ ਇਹ ਉਹਨਾਂ ਦੇ ਹੱਥ ਕਮਾਂਡ ਹੈ ਜਿਨ੍ਹਾਂ ਨੂੰ ਇਹ ਲੱਗਦਾ ਹੈ ਵੀ ਮੈਂ ਨਾ ਤੁਹਾਨੂੰ ਇੱਕ, ਤੁਸੀਂ ਚਿੱਠੀਆਂ ਦੀ ਗੱਲ ਕੀਤੀ, ਮਾਫ ਕਰਨਾ, ਮੈਂ ਉਹਦੇ ਵਿੱਚ ਤੁਹਾਨੂੰ ਇੱਕ ਚਿੱਠੀਆਂ ਦੀ ਐਡ ਕਰਦਾ।
ਹੂੰ ਹੂੰ ਹੂੰ
ਮੈਂ ਸੀਐਮ ਸਾਹਿਬ ਦੇ ਇੱਕ ਧਿਆਨ 'ਚ ਗੱਲ ਲਿਆਂਦੀ ਵੀ ਜੀ ਸਾਡੇ ਜ਼ਿਲ੍ਹੇ faridkot ਤੇ faridkot ਵਿਧਾਨ ਸਭਾ ਹਲਕੇ ਦੇ ਵਿੱਚ ਇੱਕੋ ਹੀ ਬੰਦਾ ਹੈ ਜਿਹੜਾ ਪਿਛਲੇ ਦਸ ਪੰਦਰਾਂ ਸਾਲ ਤੋਂ ਕੰਮ ਕਰ ਰਿਹਾ।
ਹੂੰ ਹੂੰ ਹੂੰ
ਉਹ ਕਹਿੰਦੇ ਇਹ ਕਿਵੇਂ ਪੋਸੀਬਲ ਹੋ ਸਕਦਾ? ਮੈਂ ਕਿਹਾ ਜੀ ਪੋਸੀਬਲ ਕਿਉਂ ਨਹੀਂ ਹੋ ਸਕਦਾ, ਜਦੋਂ ਜਦੋਂ ਅਸੀਂ ਟੈਕਨੀਕਲ ਬਿਡ ਦਸ ਬੰਦੇ ਪਾਉਂਦੇ ਆ, ਨੌਆਂ ਨੂੰ ਕੱਢ ਦਿੱਤਾ ਜਾਂਦਾ, ਇੱਕ ਹੀ ਰੱਖਿਆ ਜਾਂਦਾ।
ਹੂੰ
ਕੀ ਇਕੱਲੇ ਉਸੇ ਦੇ ਕਾਗਜ਼ ਸਹੀ ਹੁੰਦੇ? ਇੱਕ ਨਹੀਂ, ਦੋ ਨਹੀਂ, ਦਸ ਪੰਦਰਾਂ ਸਾਲ ਹੀ ਸਹੀ ਹੁੰਦੇ। ਉਹਨਾਂ ਨੇ ਸਪੈਸ਼ਲੀ ਇੱਕ ਇਨਕੁਆਇਰੀ ਮਾਰਕ ਕੀਤੀ। ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗਾ, ਇਹ ਇਨਕੁਆਇਰੀ ਮਾਰਕ ਹੋਈ ਹੈ, ਇਨੀਸ਼ੀਏਟ ਹੋਈ ਹੈ ਸੀਐਮ ਹਾਊਸ ਵੱਲੋਂ, ਠੀਕ ਹੈ।
ਹੂੰ
ਇੱਕ ਇੱਥੇ ਇੱਕ ਆਪਣੇ ਡੀਐਫਐਸਸੀ ਸਾਹਿਬ ਹੈ, ਇਹ ਉਹਨਾਂ ਕੋਲ ਇਨਕੁਆਇਰੀ ਆ ਗਈ ਹੈ, ਮੇਰੇ ਵੱਲੋਂ ਇਨਕੁਆਇਰੀ।
ਹੂੰ
ਉਹਦੇ ਵਿੱਚ ਮੈਂ ਸਾਫ਼ ਲਿਖਿਆ ਹੈ ਵੀ ਇਸ ਸਾਲ ਜੋ ਪੱਚੀ ਦੋ ਹਜ਼ਾਰ ਪੱਚੀ ਦੇ ਵਿੱਚ ਟੈਂਡਰ ਹੋਣਗੇ, ਮੇਰੀ ਮੈਕਸਿਮਮ ਕੋਸ਼ਿਸ਼ ਹੋਊਗੀ ਵੀ ਟੈਕਨੀਕਲ ਬਿਡ ਕਿਸੇ ਵੀ ਬੰਦੇ ਦੀ ਕੈਂਸਲ ਨਾ ਹੋਵੇ। ਉਹਦਾ ਰੀਜ਼ਨ ਕੀ ਹੈ? ਉਹਦੇ ਚ ਸਰਕਾਰ ਦਾ ਰੈਵਨਿਊ ਵੀ ਖਰਾਬ ਹੁੰਦਾ। ਜੇ ਆਪਾਂ ਹਾਈਐਸਟ ਬਿਡਰ ਨੂੰ ਟੈਂਡਰ ਦਿੰਨੇ ਆ ਤੇ ਹਰ ਸਾਲ faridkot ਦੇ ਵਿੱਚ ਪੰਜ ਚਾਰ ਕਰੋੜ ਰੁਪਏ ਦਾ, faridkot ਕੱਲੇ ਵਿਧਾਨ ਸਭਾ ਹਲਕੇ ਦੇ ਵਿੱਚ ਸਰਕਾਰ ਦਾ ਲਾਸ ਹੁੰਦਾ ਹੈ, ਤੇ ਟੈਕਨੀਕਲ ਬਿਡ ਦੇ ਵਿੱਚ ਜਿਹੜੇ ਬੰਦਿਆਂ ਨੂੰ ਕੱਢਿਆ ਜਾਂਦਾ ਹੈ ਉਹਨਾਂ ਨੂੰ ਕੋਈ ਨਿੱਕਾ ਮੋਟਾ ਰੀਜ਼ਨ ਪਾ ਕੇ ਕੱਢਿਆ ਜਾਂਦਾ ਹੈ। ਬਟ ਕੀ ਉਹਨਾਂ ਦੇ ਕਾਗਜ਼ ਜਿਸ ਤਰੀਕੇ ਦੇ ਨਾਲ ਅਸੀਂ ਇਸ ਬੰਦੇ ਦੇ ਕਾਗਜ਼ ਪੂਰੇ ਕਰ ਰਹੇ ਹਾਂ, ਕੀ ਉਹਨਾਂ ਦੇ ਨਹੀਂ ਕੀਤੇ ਜਾ ਸਕਦੇ? ਕੀ ਟੈਕਨੀਕਲ ਬਿਡ ਨੂੰ ਅਸੀਂ ਕਿਸੇ ਤਰੀਕੇ ਨਾਲ ਸੈੱਟ ਨਹੀਂ ਕਰ ਸਕਦੇ ਤਾਂ ਜੋ ਅਸੀਂ, ਮੈਂ ਇਕੱਲੇ faridkot ਵਿਧਾਨ ਸਭਾ ਹਲਕੇ ਦੀ ਗੱਲ ਕਰ ਰਿਹਾ ਤੇ ਹਲਕੇ ਦਾ ਇੱਕ ਸੌ ਸਤਾਰਾਂ ਹੈ, ਜੇ ਅਸੀਂ ਰੈਵਨਿਊ ਸਰਕਾਰ ਬਚਾਉਣ ਤੇ ਆ ਜੇ, ਇਹੋ ਜਿਹਾ ਰੈਵਨਿਊ ਅਰਬਾਂ ਰੁਪਈਆਂ 'ਚ ਇਕੱਠਾ ਹੋ ਜਾਏਗਾ। ਬਟ faridkot ਦੇ ਵਿੱਚ ਤਾਂ ਅਸੀਂ ਸਾਨੂੰ ਅਸੀਂ ਇੱਥੇ ਰਹਿੰਦੇ ਹਾਂ, ਸਾਨੂੰ ਪਤਾ ਹੈ ਪਿਛਲੇ ਪੰਦਰਾਂ ਸਾਲ ਤੋਂ ਇੱਕੋ ਹੀ ਬੰਦਾ ਕਾਬਜ਼, ਇੱਕੋ ਹੀ ਬੰਦਾ ਕੰਮ ਕਰ ਰਿਹਾ। ਹੁਣ ਉਹ ਰੱਬ ਜਾਣੇ ਵੀ ਉਹ ਕੀ ਸਿਸਟਮ ਬਣਾਉਂਦਾ ਹੈ ਵੀ ਜਿਹੜੀ ਮਰਜ਼ੀ ਸਰਕਾਰ ਹੋਵੇ, ਉਹ ਪਤਾ ਨਹੀਂ ਭਰਾਵਾ, ਉਹ ਕਈ ਵਾਰੀ ਹੁੰਦਾ ਨਾ ਵੀ ਉਹ ਕਹਿੰਦੇ ਵੀ ਇਹ ਬੜੇ ਬੰਦਿਆਂ ਕੋਲੇ ਅਲਾਦੀਨ ਦਾ ਉਹ ਜਿੰਨ ਜਿਹਾ ਹੈਗਾ ਜਿਹਨੂੰ ਉਹ ਰਗੜ ਲੈਂਦੇ ਆ ਜਿਹਨੂੰ ਤੇ ਉਹ ਕੰਮ ਚੱਲ ਜਾਂਦਾ ਹੈ। ਤੇ ਕੋਈ ਮੈਨੂੰ ਲੱਗਦਾ ਕੋਈ ਵਿਚਾਰੇ ਕੋਲ ਕੋਈ ਜਾਦੂ ਤੰਤਰ ਕੋਈ ਬੂਟੀ ਤਾਂ ਹੋਊਗੀ ਜਿਹੜਾ ਉਹ ਕੰਮ ਚੱਲਦਾ ਰਹਿੰਦਾ।
ਸਰਕਾਰ ਨੇ ਸ਼ੁਰੂ ਕੀਤਾ ਯੁੱਧ ਨਸ਼ਿਆਂ ਵਿਰੁੱਧ, ਬਹੁਤ ਧੜੱਲੇ ਨਾਲ ਮੁਹਿੰਮ ਸ਼ੁਰੂ ਕੀਤੀ ਹੈ। ਨਸ਼ਾ ਤਸਕਰਾਂ ਦੇ ਜੋ ਘਰ ਢਾਏ ਜਾ ਰਹੇ ਆ, ਉਹਦੇ ਨਾਲ ਨਸ਼ਾ ਮੁਕਤ ਹੋ ਜੂ ਪੰਜਾਬ?
ਬਾਬਾ ਸਾਹਿਬ, ਕਈ ਵਾਰੀ ਕੀ ਹੁੰਦਾ, ਜ਼ਿੰਦਗੀ ਦੇ ਵਿੱਚ ਨਾ ਸਖਤ ਫੈਸਲੇ ਲੈਣੇ ਪੈਂਦੇ ਤੇ ਸਖਤ ਸਰਕਾਰਾਂ ਹੀ ਇਹ ਸਖਤ ਫੈਸਲੇ ਲੈ ਸਕਦੀਆਂ।
ਹੂੰ ਹੂੰ
ਜਿਹੜੇ ਬੰਦਿਆਂ ਦੇ ਜਿਹਨੂੰ ਕਹਿੰਦੇ ਨਾ ਆਪਾਂ ਮੋਟਿਵ ਤੇ ਸਿਸਟਮਸ ਦਿਮਾਗ ਦੇ ਵਿੱਚ ਆਪਦਾ ਫੋਕਸਡ ਹੈ, ਉਹ ਬੰਦੇ ਇਹ ਫੈਸਲਾ ਲੈ ਸਕਦੇ।
ਹੂੰ
ਕੁਝ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ, ਜੇ ਅਸੀਂ ਆਪਦੇ ਸਮਾਜ ਨੂੰ ਬਚਾਉਣਾ ਹੈ, ਕੁਝ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ।
ਹੂੰ
ਇਹ ਘਰ ਢਾਉਣ ਵਾਲਾ ਫੈਸਲਾ ਸਰਕਾਰ ਦਾ ਬਹੁਤ ਵਧੀਆ ਹੈ, ਪਰ ਥੋੜਾ ਜਿਹਾ ਮੈਨੂੰ ਇਹ ਲੱਗਦਾ ਹੈ ਵੀ ਕੁਝ ਬੰਦੇ ਥਰਡੇ ਲੈਵਲ ਤੇ ਹਜੇ ਵੀ ਕੁਝ ਬੰਦਿਆਂ ਨੂੰ ਕਈ ਵਾਰੀ ਮੈਨੂੰ ਲੱਗਦਾ ਹੁੰਦਾ ਵੀ ਆਟੇ ਨਾਲ ਘੁਣ ਨਾ ਪਿਸ ਜਾਵੇ।
ਹੂੰ
ਕਈ ਵਾਰੀ ਆਪਾਂ ਚੰਗਾ ਕਰਦੇ ਕਰਦੇ ਕਿਸੇ ਬੰਦੇ ਤੇ ਹੋਰ ਕੋਈ ਨੁਕਸਾਨ ਨਾ ਕਰ ਦਈਏ। ਜਿਵੇਂ ਮੈਨੂੰ ਪਿਛਲੇ ਦਿਨਾਂ 'ਚ ਮਿੰਡੂ ਮਿੱਡੂ ਮਾਨ ਆਪਣੇ ਇੱਥੇ ਇੱਕ ਪਿੰਡ ਹੈ, ਉੱਥੋਂ ਇੱਕ ਫੋਨ ਆਇਆ ਵੀ ਜੀ ਐਂ ਕਰਕੇ ਆਹ ਹੋਇਆ ਜੀ, ਉਹ ਹੋਇਆ ਜੀ, ਸਾਨੂੰ ਉੱਥੋਂ ਸੁਨੇਹਾ ਲੱਗਿਆ ਜੀ ਵੀ ਤੁਸੀਂ ਆਹ ਪੋਲੀਟੀਕਲ ਬੰਦੇ ਤੇ ਜਾਓ ਜੀ ਤਾਂ ਐ ਉਹ।
ਹੂੰ
ਪਰ ਇਹ ਚੀਜ਼ਾਂ ਮਾੜੀਆਂ, ਕਿਉਂਕਿ ਜਦੋਂ ਅਸੀਂ ਸਰਕਾਰਾਂ ਬਹੁਤ ਵੱਡੇ ਫੈਸਲੇ ਲੈਂਦੀਆਂ ਤੇ ਅਸੀਂ ਜਿਹੜੇ ਕਿ ਸਰਕਾਰ ਦੇ ਮੇਨ ਲੋਕਾਂ ਨੂੰ ਪ੍ਰੈਜ਼ੈਂਟ ਕਰਦੇ ਹਾਂ, ਸਾਨੂੰ ਲੋਕ ਆ ਕੇ ਪ੍ਰੋਬਲਮਸ ਦੱਸਦੇ ਆ, ਸਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਵੀ ਉਹ ਪ੍ਰੋਬਲਮਸ ਸਹੀ ਤਰੀਕੇ ਦੇ ਨਾਲ ਹਾਈ ਲੈਵਲ ਤੇ ਲੈ ਕੇ ਉਹਨਾਂ ਨੂੰ ਸੋਲਵ ਕਰ ਸਕੀਏ, ਨਾ ਕਿ ਇਹ ਹੋਵੇ ਵੀ ਅਸੀਂ ਉਹਨੂੰ ਮਿਸਯੂਜ਼ ਕਰੀਏ।
ਹੂੰ
ਬਟ ਫੈਸਲਾ ਸਰਕਾਰ ਦਾ ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਫੈਸਲਾ। ਪਰ ਦੇਖਣ 'ਚ ਤਾਂ ਇਹ ਵੀ ਆਇਆ ਨਾ ਵੀ ਜਿੱਥੇ ਪੁਲਿਸ ਜਾ ਰਹੀ ਹੈ, ਉਹ ਕੁਛ ਲੋਕ ਪਹਿਲਾਂ ਹੀ ਮਰੇ ਹੋਏ ਆ, ਉਹਨਾਂ ਦੇ ਤਸਕਰ ਸੀਗੇ, ਉਹ ਮਰ ਚੁੱਕੇ ਆ, ਘਰ ਢਾਉਣ ਨੂੰ ਫਿਰ ਵੀ ਉਹਨਾਂ ਦੇ ਬੱਚੇ ਆ ਛੋਟੇ ਛੋਟੇ, ਤਿੰਨ ਤਿੰਨ ਚਾਰ ਚਾਰ ਬੱਚੇ ਆ, ਕੁੜੀਆਂ ਖਾਸ ਕਰਕੇ, ਔਖਾ ਹੋ ਰਿਹਾ।
ਆਮ ਹੀ ਆਮ ਹੀ ਬਾਬਾ ਸਾਹਿਬ ਕਈ ਵਾਰੀ ਆਪਾਂ ਦੇਖਦੇ ਹਾਂ ਵੀ ਜਦੋਂ ਨਾ ਜਿਵੇਂ ਤੁਸੀਂ ਆਹ ਮੈਨੂੰ ਲੱਗਦਾ ਤੁਸੀਂ ਹੁਸ਼ਿਆਰਪੁਰ ਵਾਲੇ ਕੇਸ ਦੀ ਗੱਲ ਕਰ ਰਹੇ ਹੋ, ਕਈ ਵਾਰੀ ਕੀ ਹੁੰਦਾ ਹੈ ਵੀ ਜਦੋਂ ਆਪਾਂ ਆਮ ਨਾਰਮਲ ਬੰਦੇ ਦੀ ਜ਼ਿੰਦਗੀ ਦੇਖਦੇ ਹਾਂ, ਸਿਸਟਮ ਦੇਖਦੇ ਹਾਂ ਵੀ ਜਦੋਂ ਉਹ ਮਰ ਜਾਂਦੇ ਆ, ਉਹਨਾਂ ਦਾ ਡੈਥ ਸਰਟੀਫਿਕੇਟ ਅਪਡੇਟ ਨਹੀਂ ਹੁੰਦਾ।
ਅੱਛਾ। ਹੂੰ ਹੂੰ
ਮਹਿਕਮਿਆਂ ਕੋਲੇ ਜਦੋਂ ਇਨਫੋਰਮੇਸ਼ਨ ਨਹੀਂ ਹੋਊਗੀ, ਇੰਨੇ ਕਰੋੜਾਂ ਬੰਦਿਆਂ 'ਚ ਨਹੀਂ ਪਤਾ ਲੱਗਦਾ ਵੀ ਜੇ ਕਿਸੇ ਦਾ ਕੋਈ ਵਿਚਾਰੇ ਦਾ ਨੁਕਸਾਨ ਜਾਂ ਕੋਈ ਡੈਥ ਹੋਈ ਹੈ ਤੇ ਉਹਦਾ ਨਹੀਂ ਪਤਾ ਲੱਗਦਾ।
ਹੂੰ ਹੂੰ ਹੂੰ
ਹੁਣ ਇਹ ਇਹ ਤਾਂ ਹੈ ਨਹੀਂ ਵੀ ਮਹਿਕਮੇ ਨੂੰ ਰਾਤ ਨੂੰ ਸੁਪਨਾ ਆਉਣਾ ਵੀ ਤੁਸੀਂ ਸਵੇਰੇ ਕਿੰਨਾ ਘਰੇ ਜਾਣਾ ਹੈ, ਉਹਨਾਂ ਦਾ ਕੀ ਹੋਇਆ ਹੈ, ਕੀ ਅਗਲਾ ਹੈ।
ਹੂੰ ਹੂੰ
ਕਈ ਵਾਰੀ ਯਾਰ ਮੈਂ ਪਹਿਲਾਂ ਹੀ ਤੁਹਾਨੂੰ ਕਹਿ ਕੇ ਹਟਿਆ, ਕਈ ਵਾਰੀ ਚੰਗਾ ਕਰਦੇ ਕਰਦੇ ਦੋ ਚਾਰ ਪਰਸੈਂਟ ਮਾੜਾ ਵੀ ਹੋ ਜਾਂਦਾ, ਬਟ ਆਪਾਂ ਨੂੰ ਸਲਾਹੁਣਾ ਜਿਹੜਾ ਸੌ ਚੋਂ ਪਚਾਨਵੇਂ ਪਰਸੈਂਟ ਚਾਹੀਦਾ, ਪੰਜ ਚਾਰ ਪਰਸੈਂਟ ਕਈ ਵਾਰੀ ਚੰਗਾ ਕਰਦੇ ਕਰਦੇ ਹੋ ਜਾਂਦਾ।
ਹੂੰ ਹੂੰ। ਮੈਂ ਹੁਣੇ ਹੁਣੇ ਆ ਰਿਹਾ ਸੀ, ਤੁਹਾਡੇ ਦਫ਼ਤਰ ਦੇ ਬਾਹਰ ਦੇਖਿਆ ਕੋਈ ਪੋਸਟਰ ਨਹੀਂ ਲੱਗਿਆ ਹੋਇਆ ਵੀ ਅਸੀਂ ਚਿੱਟੇ ਵਾਲਿਆਂ ਦਾ, ਨਸ਼ਾ ਤਸਕਰਾਂ ਦਾ ਜਾਂ ਮਾੜੇ ਕੰਮਾਂ ਵਾਲਿਆਂ ਦਾ ਸਾਥ ਨਹੀਂ ਦੇਵਾਂਗੇ।
ਹਾਂ,
ਕਈ ਸਿਆਸੀ ਲੋਕਾਂ ਦੇ ਲੱਗੇ ਹੋਏ ਆ ਪੋਸਟਰ। ਵਧੀਆ ਉਪਰਾਲਾ ਉਹ ਠੀਕ ਲੱਗਦਾ।
ਉਪਰਾਲਾ ਬਹੁਤ ਵਧੀਆ, ਪਰ ਮੈਨੂੰ ਲੱਗਦਾ ਮੈਂ ਪਹਿਲੇ ਦਿਨ ਹੀ ਨਹੀਂ ਇਹ ਕੰਮ ਕਰਦਾ।
ਹੂੰ
ਮੈਨੂੰ ਤਾਂ ਉਸ ਚੀਜ਼ ਦੀ ਮਹਿਸੂਸ ਨਹੀਂ ਹੋਈ ਵੀ ਮੈਂ ਲਾ ਲਿਖ ਕੇ ਲਾਵਾਂ।
ਹੂੰ
ਕੋਈ ਇਹ ਤਾਂ ਗੱਲ ਹੈ ਨਹੀਂ ਵੀ ਜੇ ਮੈਂ ਪਹਿਲਾਂ ਕਿਸੇ ਦੀ ਮਦਦ ਕੀਤੀ ਹੋਵੇ ਤੇ ਉਹਨੂੰ ਮੈਂ ਅੱਜ ਚੇਤਾਵਨੀ ਦੇਵਾਂ, ਅੱਜ ਮੈਂ ਕਹਾਂ ਵੀ ਭਾਈ ਇਹ ਜੋ ਹੈ ਵੀ ਮੈਂ ਅੱਜ ਇਹ ਆਪਦੇ ਦਫ਼ਤਰ ਦੇ ਬਾਹਰ ਬੋਰਡ ਲੱਗਿਆ, ਅੱਜ ਮੈਂ ਮਦਦ ਨਹੀਂ ਕਰਾਂਗਾ।
ਹੂੰ ਹੂੰ ਹੂੰ
ਮੈਂ ਤਾਂ ਸ਼ੁਰੂ ਤੋਂ ਹੀ ਨਹੀਂ ਕਰਦਾ। ਮੇਰਾ ਜਿਹੜਾ ਸਿਆਸੀ ਆਪਦਾ ਕੈਰੀਅਰ ਹੈ, ਪਹਿਲਾਂ ਮੈਂ ਬਹੁਤ ਸਮਾਂ ਕਾਂਗਰਸ ਦੇ ਵਿੱਚ ਸਤਾਰਾਂ ਅਠਾਰਾਂ ਸਾਲ ਲਾਏ ਹੈ, ਹੁਣ ਮੈਂ ਐਮਪੀ ਇਲੈਕਸ਼ਨਾਂ ਦੇ ਵਿੱਚ ਇੱਥੇ ਆਇਆ ਹਾਂ।
ਹੂੰ ਬਿਲਕੁਲ। ਹੂੰ
ਮੈਨੂੰ ਲੱਗਦਾ ਹੈ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਗੱਲ ਕਰਦਾ ਹਾਂ, ਮੈਨੂੰ ਮੈਂ ਕਦੀ ਵੀ ਕਿਸੇ ਚਿੱਟੇ ਵਾਲੇ ਦੀ, ਨਸ਼ੇ ਵਾਲੇ ਦੀ ਮਦਦ ਨਹੀਂ ਕੀਤੀ।
ਹੂੰ ਹੂੰ ਚਲੋ ਵਧੀਆ ਕੀਤਾ ਤੁਸੀਂ ਨਾ।
ਮੈਂ ਇਸ ਕਰਕੇ ਭਰਾਵਾ ਨਹੀਂ ਲਾਏ।
ਚੇਅਰਮੈਨ ਹਟਾਏ ਗਏ ਆ ਜੋ ਵਧੀਆ ਕੰਮ ਕਰ ਰਹੇ ਸੀਗੇ, ਖਾਸ ਕਰਕੇ ਜੇ ਗੱਲ ਕਰ ਲਈਏ ਪੰਜਾਬ ਤੋਂ faridkot ਦੀ, ਵਧੀਆ ਕੰਮ ਕਰ ਰਹੇ ਸੀ ਚੇਅਰਮੈਨ, ਜਾਂ ਕੁਛ ਕਿ ਬਿਨਾਂ ਮਤਲਬ ਤੋਂ ਕਹਿੰਦੇ ਹਟਾ ਦਿੱਤੇ ਗਏ ਆ ਕੁਛ ਤਾਂ?
ਨਹੀਂ ਬਾਬਾ ਸਾਹਿਬ, ਬੇਸਿਕਲੀ ਕੀ ਹੈ ਵੀ ਪਾਰਟੀ ਹਾਈ ਲੈਵਲ ਤੇ ਜਿਹੜੇ ਫੈਸਲੇ ਹੈ, ਵੱਡੇ ਲੀਡਰਾਂ ਦੇ ਫੈਸਲੇ ਹੈ, ਜੋ ਕਿ ਮੀਟਿੰਗਸ ਦੇ ਨਾਲ ਲਏ ਜਾਂਦੇ ਆ।
ਹੂੰ ਹੂੰ
ਕੰਮ ਹਰ ਇੱਕ ਬੰਦਾ ਕਰਦਾ ਹੈ। faridkot ਵੀ ਕੰਮ ਸੋਹਣਾ ਹੋਇਆ, ਮੈਂ ਇਹ ਨਹੀਂ ਕਹਾਂਗਾ, ਕੰਮ ਉਹਨਾਂ ਨੇ ਸੋਹਣਾ ਕੀਤਾ, ਬਟ ਪਾਰਟੀ ਨੇ ਵੀਰੇ ਹਰੇਕ ਇੱਕ ਦੌਰ ਹੈ, ਹਰੇਕ ਇੱਕ ਚੇਅਰਮੈਨੀ ਦਾ ਟਾਈਮ ਹੈ।
ਹੂੰ ਹੂੰ ਹੂੰ
ਪਾਰਟੀ ਨੇ ਪਰਫਾਰਮੈਂਸ ਬੇਸ ਆਪਦਾ ਅੱਗੇ ਦੋ ਹਜ਼ਾਰ ਸਤਾਈ ਦਾ ਏਜੰਡਾ ਜੋ ਬੁਣਿਆ, ਉਸ ਹਿਸਾਬ ਨਾਲ ਚੱਲਣਾ ਹੈ।
ਹੂੰ
ਪਾਰਟੀ ਦੇ ਫੈਸਲੇ ਹੈ ਜੋ ਕਿ ਮੈਨੂੰ ਲੱਗਦਾ ਵੀ ਸਾਨੂੰ ਸਾਰਿਆਂ ਨੂੰ, ਸਾਨੂੰ ਸਾਰੇ ਲੀਡਰਾਂ ਨੂੰ ਉਹ ਮੰਨਣੇ ਚਾਹੀਦੇ ਆ, ਤੇ ਆਉਣ ਵਾਲੇ ਸਮੇਂ ਜਿਹੜੇ ਨਵੇਂ ਸਾਡੇ ਭਰਾਵਾਂ ਨੂੰ, ਸਾਡੀਆਂ ਭੈਣਾਂ ਨੂੰ ਜਿਹੜੇ ਅਹੁਦੇ ਮਿਲ ਰਹੇ ਹੈ, ਉਹਨਾਂ ਨੂੰ ਜਿਹੜਾ ਕੰਮ ਕਰਨ ਦਾ ਮੌਕਾ ਮਿਲਣਾ ਚਾਹੀਦਾ।
ਹੂੰ ਹੂੰ। ਗੱਲਾਂ ਚੱਲ ਰਹੀਆਂ faridkot ਦੇ ਵਿੱਚ, ਆਸ-ਪਾਸ ਪਿੰਡਾਂ 'ਚ ਕਹਿੰਦੇ ਵੀ ਸੱਚੇ ਗਰਾਊਂਡ ਤਿਆਰ ਕਰ ਰਹੇ ਆ ਕੈਂਪਾਂ ਦੇ ਜ਼ਰੀਏ, ਪਿੰਡਾਂ ਦੇ ਵਿੱਚ ਜੋ ਕੈਂਪ ਲਾਏ ਜਾ ਰਹੇ ਆ, ਮਤਲਬ ਕਿਤੇ ਨਾ ਕਿਤੇ ਵੋਟ ਇਕੱਠੀ ਕੀਤੀ ਜਾ ਰਹੀ ਹੈ ਆਪਦੇ ਲਈ। ਲੱਗਦਾ ਨਹੀਂ ਕਿ ਵੀ ਇਹ ਅਜੇ ਤਾਂ ਤੁਸੀਂ ਸਮਾਜ ਸੇਵਾ ਵੱਲੀ ਹੋ ਤੇ ਪੋਲੀਟੀਕਲ ਵੱਲੀ ਜਾਣ ਦੀ ਤਿਆਰੀ ਹੋ ਰਹੀ ਹੈ ਹੁਣ ਪੂਰੀ?
ਦੇਖੋ, ਮੈਂ ਤਾਂ ਕਹਿੰਦਾ ਜੀ ਵੋਟ ਸਮਾਜ ਸੇਵੀ ਚੰਗੇ ਕੰਮ ਕਰਕੇ ਇਕੱਠੀ ਹੁੰਦੀ ਹੈ ਤੇ ਕੀ ਮਾੜਾ।
ਹੂੰ
ਮੈਂ ਤਾਂ ਸਾਰੇ ਪ੍ਰਸ਼ਾਸਨ ਨੂੰ ਵੀ ਵਾਰ-ਵਾਰ ਬੇਨਤੀ ਕਰਦਾ ਹੁੰਦਾ ਜਾਂ ਸਾਰੇ ਬੰਦਿਆਂ ਨੂੰ ਬੇਨਤੀ ਕਰਦਾ ਵੀ ਜੋ ਮੇਰੇ ਵਾਂਗੂ ਸਟਰਗਲਰ ਹੈ, ਆਉਣ ਵਾਲੇ ਸਮੇਂ ਅੱਗੇ ਆਉਣਾ ਚਾਹੁੰਦੇ ਆ, ਤੁਸੀਂ ਲਾਓ ਕੈਂਪ।
ਹੂੰ ਹੂੰ ਹੂੰ
ਅਸੀਂ ਤਾਂ ਕਿਸੇ ਦਾ ਕੋਈ ਹੱਥ ਤਾਂ ਨਹੀਂ ਫੜਿਆ।
ਬਿਲਕੁਲ।
ਕੋਈ ਵੀ ਬੰਦਾ ਜਦੋਂ ਅਸੀਂ, ਮੈਂ ਤੁਹਾਨੂੰ ਪਤਾ ਜੀ ਇੱਕ ਪਿੰਡ ਦੇ ਵਿੱਚ ਮੈਂ ਪਿੱਛੇ ਜੇ ਜਦੋਂ ਜਾਂਦਾ, ਹਰ ਇੱਕ ਪਿੰਡ 'ਚ ਦੋ ਸੌ ਦੇ ਕਰੀਬ ਕਾਰਡ ਬਣ ਰਹੇ ਆ।
ਹੂੰ ਹੂੰ ਅੱਛਾ।
ਦੋ ਸੌ ਦੇ ਕਰੀਬ ਜਿਹੜੇ ਕਾਰਡ ਬਣਦੇ ਆ, ਇੱਕ ਸੌ ਅੱਸੀ ਬੰਦੇ ਸਾਡੇ ਨਾਲ ਫੋਨ ਤੇ ਅੱਜ ਵੀ ਹਰ ਪਿੰਡ 'ਚੋਂ ਇਨ ਟੱਚ ਹੁੰਦੇ ਆ।
ਹੂੰ ਹੂੰ ਮੋਟਾ ਮੋਟਾ ਫਿਗਰ ਜੇ ਆਪਾਂ ਗੱਲ ਕਰ ਲਈਏ, ਕਿੰਨੇ ਕੁ ਕੈਂਪ ਹੋ ਚੁੱਕੇ ਆ ਹੁਣ ਤੱਕ ਤੇ ਕਿੰਨੇ ਕੁ ਆਪਾਂ ਕਹੀਏ ਵੀ ਲੋਕਾਂ ਦਾ ਫਾਇਦਾ ਹੋ ਚੁੱਕਿਆ?
ਤਕਰੀਬਨ ਬਾਂਬਾ ਸਾਹਿਬ ਚੌਂਤੀ ਜਿਹੜੇ ਕੈਂਪ ਅਸੀਂ ਲਾ ਚੁੱਕੇ ਹਾਂ ਤੇ ਤਿੰਨ ਹਜ਼ਾਰ ਪਲੱਸ ਦੇ ਕਰੀਬ ਆਯੁਸ਼ਮਾਨ ਕਾਰਡ ਅਸੀਂ ਬਣਾ ਚੁੱਕੇ, ਨਾਲ ਪੰਜ ਪੰਜ ਸੌ ਤੋਂ ਉੱਤੇ ਜਿਹੜੇ ਲੋਕਾਂ ਦੀ ਅਸੀਂ ਪੈਨਸ਼ਨ ਦਾ ਅਸੀਂ ਲਵਾ ਚੁੱਕੇ ਹਾਂ।
ਹੂੰ ਹੂੰ
ਤੇ ਨਾਲ ਆਵਾਸ ਯੋਜਨਾ ਦੇ ਵਿੱਚ ਤਾਂ ਪਰਮਾਤਮਾ ਸੁੱਖ ਰੱਖੇ, ਅਸੀਂ ਆਵਾਸ ਯੋਜਨਾ ਦੇ ਵਿੱਚ ਇੱਕ ਨਵੀਂ ਪਹਿਲ ਕੀਤੀ ਬਾਂਬਾ ਸਾਹਿਬ।
ਹੂੰ
ਅਸੀਂ ਪਿੰਡਾਂ ਦੇ ਵਿੱਚ ਜਾ ਕੇ ਨਾ ਨੌਜਵਾਨਾਂ ਨੂੰ ਸਿਖਾਇਆ ਵੀ ਇਹ ਆਨਲਾਈਨ ਪਲੇਟਫਾਰਮ ਹੈ ਯਾਰ, ਆਪਾਂ ਇਹਨੂੰ ਸਿੱਖ ਸਕਦੇ ਹਾਂ, ਤੁਸੀਂ ਆਪ ਕਰਵਾ ਸਕਦੇ ਹੋ।
ਹੂੰ
ਮੇਰਾ ਇਹ ਮੰਨਣਾ ਹੈ ਪਾਰਟੀਬਾਜ਼ੀ ਤੋਂ ਉੱਠ ਕੇ ਹਰ ਇੱਕ ਬੰਦੇ ਦਾ ਆਵਾਸ ਯੋਜਨਾ ਦੇ ਵਿੱਚ ਫਾਰਮ ਭਰਨਾ ਚਾਹੀਦਾ ਹੈ।
ਹੂੰ
ਜੇ ਗਰੀਬ ਨੂੰ ਉੱਤੋਂ ਪੈਸੇ ਆਉਂਦੇ ਆ ਤੇ ਮੇਰੇ ਹਿਸਾਬ ਨਾਲ ਸਾਨੂੰ ਦੁਆਵਾਂ ਆਉਣਗੀਆਂ, ਪੁੰਨ ਤੇ ਫਲੀਆਂ ਵਾਲਾ ਕੰਮ।
ਤੁਸੀਂ ਕਿਹਾ ਵੀ ਗਰੀਬ ਲੋਕਾਂ ਦਾ ਭਲਾ ਹੋਊਗਾ ਸਰਕਾਰੀ ਯੋਜਨਾਵਾਂ ਦੇ ਵਿੱਚ ਜੋ ਵੀ ਹੋ ਰਿਹਾ, ਪਰ ਸਰਕਾਰੀ ਯੋਜਨਾਵਾਂ ਦੇ ਵਿੱਚ ਕਈ ਥਾਵਾਂ ਤੇ ਇਹ ਦੇਖਣ ਚ ਆਇਆ ਵੀ ਪੈਸੇ ਵੀ ਲਏ ਜਾ ਰਹੇ ਆ ਉਹਨਾਂ ਚੀਜ਼ਾਂ ਦੇ ਨਾਮ ਤੇ।
ਬਹੁਤ ਹੀ ਮਾੜੀ ਗੱਲ ਹੈ।
ਹੂੰ
ਜਿਹੜੇ ਵੀ ਸਰਕਾਰੀ ਬੰਦੇ ਤੇ ਪ੍ਰਾਈਵੇਟ ਬੰਦੇ ਜਿਹੜੇ ਇਹ ਕੰਮ ਕਰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਵੀ ਭਰਾਵੋ ਇਹ ਕੰਮ ਛੱਡ ਦਿਓ, ਸੱਤ ਘਰ ਤਾਂ ਬਿੱਲੀ ਵੀ ਛੱਡਦੀ ਹੈ।
ਹੂੰ ਹੂੰ
ਇਹ ਗਰੀਬ ਗਰੀਬਾਂ ਦੇ ਪੈਸੇ ਆ ਜੋ ਕਿ ਸਰਕਾਰਾਂ ਮੁਫਤ ਚ ਦਿੰਦੀਆਂ, ਤੁਸੀਂ ਜੇ ਉਹਨਾਂ ਚੋਂ ਪੈਸੇ ਖਾਓਗੇ ਤੇ ਮੈਂ ਸਮਝਦਾ ਇਹ ਪੈਸੇ ਤੁਹਾਨੂੰ ਫਲਣੇ ਨਹੀਂ ਹੈ।
ਹੂੰ ਹੂੰ ਹੂੰ
ਮੈਂ ਪਿੱਛੇ ਜੇ ਆਪਦੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਬੇਨਤੀ ਕੀਤੀ ਵੀ ਜਿਹੜਾ ਵੀ ਕੋਈ ਬੰਦਾ ਮੇਰੇ ਕੋਲੇ, ਪਿੰਡਾਂ ਵਾਲੇ ਗੱਲ ਬਹੁਤ ਕਰਦੇ ਆ ਵੀ ਜੀ ਸਾਡੇ ਤੋਂ ਉਹਨੇ ਆਹ ਮੰਗ ਲਿਆ, ਸਾਡੇ ਤੋਂ ਆਹ ਮੰਗ ਲਿਆ, ਪਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਮੈਨੂੰ ਤੁਸੀਂ ਕਿਸੇ ਦੇ ਵੀ ਆਡੀਓ ਜਾਂ ਵੀਡੀਓ ਲਿਆ ਕੇ ਦੇ ਦਿਓ, ਮੈਂ ਤੁਹਾਨੂੰ ਇਨਾਮ ਵੀ ਦੇਵਾਂਗਾ ਤੇ ਮੇਰਾ ਵਾਅਦਾ ਮੈਂ ਉਹ ਬੰਦੇ ਨੂੰ ਛੱਡਾਂਗਾ ਵੀ ਨਹੀਂ।
ਹੂੰ ਹੂੰ
ਪਰ ਮੇਰੇ ਇਸ ਮੈਸੇਜ ਦੇਣ ਨਾਲ ਮੈਨੂੰ ਇਹ ਲੱਗਦਾ ਵੀ ਉਹ ਕੰਮ ਬੰਦ ਤਾਂ ਜ਼ਰੂਰ ਹੋਇਆ। ਬਾਬਾ ਸਾਹਿਬ ਤੁਸੀਂ ਪੁੱਛਦੇ ਹੋ ਨਾ ਚਿੱਠੀਆਂ ਪੱਤਰਾਂ ਨਾਲ ਕੀ ਹੁੰਦਾ ਹੈ, ਮੇਰੇ ਚਿੱਠੀਆਂ ਪੱਤਰਾਂ ਨੇ ਇੱਕ ਤਾਂ ਜ਼ਰੂਰ ਹੈ ਵੀ ਲੋਕਾਂ ਦੀਆਂ ਅੱਖਾਂ ਤੇ ਕੰਨ ਖੜੇ ਤਾਂ ਰਹਿੰਦੇ।
ਹੂੰ
ਇਹ ਤਾਂ ਗੱਲ ਤੁਹਾਨੂੰ ਵੀ ਮੰਨਣੀ।
ਬਹੁਤ ਬਹੁਤ ਸ਼ੁਕਰੀਆ ਸਰ, ਧੰਨਵਾਦ। ਧੰਨਵਾਦ। ਇਹ ਸੀ ਅਰਸ਼ ਸੱਚਰ ਆਪਣੇ ਨਾਲ, ਜਿਨ੍ਹਾਂ ਨੇ ਹਰੇਕ ਸਵਾਲ ਦਾ ਜਵਾਬ ਬੇਬਾਕ ਹੋ ਕੇ ਦਿੱਤਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਇੰਟਰਵਿਊ ਪਸੰਦ ਆਈ, ਪਸੰਦ ਆਈ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਪੰਜਾਬੀ।